ਪਹਿਲਾਂ ਔੜ ਸ਼ਹਿਰ ਹੁੰਦਾ ਸੀ, ਅੱਜ ਪਿੰਡ ਬਣ ਕੇ ਰਹਿ ਗਿਆ। ਸਾਡੇ ਕੋਲ ਹਸਪਤਾਲ ਖੋਹਿਆ, ਸਾਡੇ ਕੋਲ ਸਾਡਾ ਬਲਾਕ ਖੋਹ ਲਿਆ, ਜਿੰਨੇ ਬਿਜ਼ਨਸ ਆਉਣੇ ਸੀ ਸਾਰੇ ਬਿਜ਼ਨਸ ਠੱਪ ਕਰਤੇ, ਕੋਈ ਨਹੀਂ ਸਾਡੇ ਕੋਲ ਕੰਮ ਰਿਹਾ, ਹਨਾ। ਜੇ ਇੱਥੇ ਸਬ ਤਹਿਸੀਲ ਹੁੰਦੀ, ਇੱਥੇ ਅਫਸਰ ਆਉਂਦੇ, ਪਟਵਾਰਖਾਨਾ ਬਣਨਾ ਸੀ, ਕਿੰਨਾ ਕੁਝ ਹੋਣਾ ਸੀ, ਪਰ ਅੱਜ ਸਾਡੇ ਕੋਲ ਕੁਝ ਵੀ ਨਹੀਂ ਰਿਹਾ। ਸਾਡੇ ਕੋਲ ਸਾਰਾ ਕੁਝ ਨਹੀਂ ਖੋਹ ਲਿਆ, ਬੇਮਤਲਬ ਹੈ ਬੰਦ ਕੀਤਾ ਬਲਾਕ। ਤੇ ਆਹ ਜਿਹੜਾ ਹਸਪਤਾਲ ਹੈ, ਇਹ ਦੇਖ ਲਓ ਕੀ ਲਿਖਿਆ ਇਹਦੇ ਉੱਪਰ, ਹਨਾ। ਕਿੰਨੀਆਂ ਇੱਥੇ ਡਾਕਟਰ ਬਹਿੰਦੇ ਸੀ, ਆਪਰੇਸ਼ਨ ਹੁੰਦੇ ਸੀ, ਐਕਸਰੇ ਹੁੰਦਾ ਸੀ, ਸਾਰਾ ਕੁਝ ਇੱਥੇ ਹੁੰਦਾ ਸੀ। ਹੁਣ ਕੀ ਹੈ? ਹੁਣ ਸਿਰਫ ਤੁਸੀਂ ਆ ਜਾਓ, ਪਰਚੀ ਕੱਟੋ ਤੇ ਅੰਦਰ ਦਵਾਈਆਂ ਵੀ ਨਹੀਂ ਮਿਲਦੀਆਂ, ਪਰਚੀ ਕੱਟ ਦਿੱਤੀ ਜਾਂਦੀ ਹੈ ਕਿ ਸਾਹਮਣੇ ਤੁਸੀਂ ਬਾਹਰੋਂ ਦਵਾਈਆਂ ਲੈ ਲਓ, ਅੰਦਰ ਦਵਾਈ ਕੋਈ ਨਹੀਂ ਹੈਗੀ। ਸੋ ਸਾਡੇ ਲਈ ਬਹੁਤ ਇੱਕ ਸਾਡੇ ਘਾਣ ਕੀਤਾ ਗਿਆ ਇਸ ਪਾਰਟੀ ਵੱਲੋਂ, ਤੇ ਇਹਦਾ ਜੋ ਬਦਲਾ ਆ, ਉਹ ਬਦਲਾ ਆਪਾਂ ਵੋਟਾਂ ਪਾ ਕੇ ਲੈਣਾ। ਬਾਕੀ ਉਹ ਸਾਡੇ ਨਾਲ ਬੈਠੇ ਇੱਥੇ ਦੋ ਸੜਕਾਂ ਤੇ ਧਰਨੇ ਲਾਉਂਦੇ ਸੀ ਵੀ ਬਲਾਕ ਤੋੜਤਾ, ਤੇ ਅੱਜ ਉਹਨਾਂ ਦੇ ਝੰਡੇ ਚੱਕੀ ਫਿਰਦੇ ਆ। ਮੈਂ ਕਹਿੰਦਾ ਇਹਨਾਂ ਵੱਧ ਬੇਸ਼ਰਮੀ ਹੋਰ ਕੀ ਹੋ ਸਕਦੀ ਹੈ? ਇਹਨਾਂ ਬੇਸ਼ਰਮਾਂ ਦੇ ਆਪਾਂ ਵੈਸੇ ਕਹਿੰਦਾ ਮੂੰਹ ਤੇ ਚਪੇੜ ਮਾਰਨੀ ਹੈ, ਵੋਟ ਪਾਉਣੀ ਹੈ, ਡਟ ਕੇ ਆਪਾਂ ਸਾਰਿਆਂ ਨੇ ਇਹ ਮਦਦ ਕਰਨੀ ਹੈ ਜੀ। ਤੇ ਯਾਦ ਰੱਖਿਓ ਇਹ ਬਲਾਕ ਨੂੰ ਤੇ ਹਸਪਤਾਲ ਨੂੰ, ਜਿਹੜੇ ਇਹ ਤੋਂ ਪਹਿਲਾਂ ਵੀ ਦੇਖ ਲਓ ਕੀ ਹੁੰਦਾ ਰਿਹਾ, ਤੇ ਜਿੰਨਾ ਵੀ ਕਤਲੇਆਮ ਜੋ ਖੁੱਲ੍ਹ ਦਿੱਤੀ ਹੋਈ ਹੈ, ਤੇ ਉਹਨੂੰ ਆਪਾਂ ਨੱਥ ਪਾਉਣ ਲਈ ਕਾਂਗਰਸ ਪਾਰਟੀ ਨੂੰ ਮੂਹਰੇ ਲਾਉਣਾ ਜੀ।